ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਹੈ। ਖਡੂਰ ਸਾਹਿਬ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਪਰਿਵਾਰਕ ਮੈਂਬਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਲਗਾਤਾਰ ਲੋਕਾਂ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਨੇ, ਰੈਲੀਆਂ ਕੱਢੀਆਂ ਜਾ ਰਹੀਆਂ ਨੇ, ਮਾਰਚ ਕੱਢੇ ਜਾ ਰਹੇ ਨੇ, ਭਾਸ਼ਣ ਦਿੱਤੇ ਜਾ ਰਹੇ ਨੇ, ਲੋਕਾਂ ਨੂੰ ਆਪਣੇ ਨਾਲ ਜੋੜਿਆ ਜਾ ਰਿਹਾ। ਲੋਕ ਆਪਣੇ ਆਪ ਜੁੜਦੇ ਵੀ ਨਜ਼ਰ ਆ ਰਹੇ ਨੇ, ਵੱਡੀਆਂ ਸ਼ਖਸੀਅਤਾਂ, ਪੰਥਕ ਸ਼ਖਸੀਅਤਾਂ ਨਾਲ ਜੁੜਦੀਆਂ ਨਜ਼ਰ ਆ ਰਹੀਆਂ ਨੇ। ਉਸੇ ਦੇ ਮੱਦੇਨਜ਼ਰ ਹਾਲ ਹੀ ਦੇ ਵਿੱਚ ਇੱਕ ਹੋਰ ਵੱਡੀ ਵੀਡੀਓ ਸਾਹਮਣੇ ਆਈ ਹੈ। ਸੁੱਖਾ ਜਿੰਦਾ ਦੇ ਭੈਣ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਸੁੱਖਾ ਜਿੰਦਾ ਦੇ ਸਾਰੇ ਪਰਿਵਾਰ ਨੇ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਦਿੱਤਾ ਹੈ। ਲੰਘੇ ਕੱਲ ਬਿਆਨ ਵੀ ਉਹਨਾਂ ਦਾ ਸਾਹਮਣੇ ਆਇਆ ਸੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕੇਂਦਰ ਦੀ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਸੀ ਔਰ ਹੁਣ ਤੱਕ ਦੀਆਂ ਸਰਕਾਰਾਂ ਦੇ ਉੱਤੇ ਨਿਸ਼ਾਨਾ ਸਾਧਦਿਆਂ ਉਹਨਾਂ ਨੇ ਆਹੀ ਕਿਹਾ ਕਿ ਸਿੱਖਾਂ ਦੇ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਮਸਲੇ ਨੂੰ ਲੈ ਕੇ ਜਦੋਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦੇ ਨਾਲ ਮਿਲਦੇ ਨੇ ਤਾਂ ਭਾਵੁਕ ਮਾਹੌਲ ਬਣ ਜਾਂਦਾ। ਉੱਥੇ ਹੀ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਵੀ ਮੌਜੂਦ ਹੁੰਦੇ ਨੇ ਔਰ ਹਾਲਾਤ ਜਿਹੜੇ ਨੇ ਅਚਾਨਕ ਤਣਾਅਪੂਰਵਕ ਹੋ ਜਾਂਦੇ ਨੇ। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਸੁੱਖਾ ਜਿੰਦਾ ਦੇ ਭੈਣ ਦੇ ਗਲ ਲੱਗ ਕੇ ਅਚਾਨਕ ਭਾਵੁਕ ਹੋ ਜਾਂਦੇ ਨੇ ਔਰ ਉਹੀ ਹਾਲ ਜਿਹੜੇ ਨੇ ਉਹ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਦੇ ਹੋ ਜਾਂਦੇ ਨੇ। ਯਾਨੀ ਕਿ ਇੱਥੇ ਸਾਫ਼ ਪ੍ਰਤੀਤ ਹੁੰਦਾ ਕਿ ਹੌਲੀ-ਹੌਲੀ ਕਰਕੇ ਸਿੱਖ ਜਗਤ ਦੇ ਵੱਡੇ ਚਿਹਰੇ ਉੱਭਰ ਕੇ ਹੁਣ ਸਾਹਮਣੇ ਆ ਰਹੇ ਨੇ। ਪੰਥਕ ਸ਼ਖਸੀਅਤਾਂ ਜਿਹੜੀਆਂ ਨੇ ਇੱਕ ਪਾਸੇ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਦੇ ਵਿੱਚ ਹੀ ਸੁੱਖਾ ਜਿੰਦੇ ਦਾ ਪਰਿਵਾਰ ਵੀ ਹੈ, ਉਹਨਾਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਗਿਣਿਆ ਜਾ ਰਿਹਾ ਤੇ ਉਸੇ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਸਮਰਥਨ ਕੀਤਾ, ਉਹ ਵੀ ਥਾਂ-ਥਾਂ ਤੇ ਜਾ ਕੇ ਪ੍ਰਚਾਰ ਜਿਹੜਾ ਉਹ ਪੁਰਜ਼ੋਰ ਕਰਦੇ ਨਜ਼ਰ ਆ ਰਹੇ ਨੇ। ਪਰ ਇੱਥੇ ਆ ਕੇ ਜਦੋਂ ਪ੍ਰਚਾਰ ਇਸ ਹੱਦ ਤੱਕ ਚੱਲਦਾ ਪਿਆ, ਇੰਨਾ ਸਮਰਥਨ ਮਿਲਦਾ ਪਿਆ, ਤਾਂ ਵੀ ਬਹੁਤ ਸਾਰੇ ਸਵਾਲ ਨੇ ਜਿਹੜੇ ਖੜੇ ਹੋ ਰਹੇ ਨੇ, ਬਹੁਤ ਸਾਰੇ ਸਵਾਲ ਕੀਤੇ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ ਚੋਣ ਪ੍ਰਚਾਰ ਨੂੰ ਲੈ ਕੇ, ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਨੂੰ ਲੈ ਕੇ ਔਰ ਸਾਰੇ ਮਸਲੇ ਜੋ ਉਭਾਰੇ ਜਾ ਰਹੇ ਨੇ, ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਸਟੇਜਾਂ ਤੇ ਜਾ ਕੇ, ਮਾਈਕਾਂ ਤੇ ਖੜ ਕੇ, ਉਹ ਸਾਰੀਆਂ ਗੱਲਾਂ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਪਰ ਦੂਜੇ ਪਾਸੇ ਸਮਰਥਨ ਜਿਵੇਂ ਹੈ, ਜਿਵੇਂ ਦੱਸਿਆ ਜਾ ਰਿਹਾ ਕਿ ਜੋਰਾਂ ਸ਼ੋਰਾਂ ਤੇ ਮਿਲ ਰਿਹਾ, ਸੁੱਖਾ ਜਿੰਦਾ ਦਾ ਪਰਿਵਾਰ ਸਮਰਥਨ ਦੇ ਵਿੱਚ ਆ ਗਿਆ, ਪਰ ਇਹੋ ਜਿਹਾ ਉੱਥੇ ਕੀ ਹੋਇਆ ਜਦੋਂ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਸੁੱਖਾ ਜਿੰਦਾ ਦੀ ਭੈਣ ਨੂੰ ਮਿਲਦਾ, ਉਸ ਵੇਲੇ ਇਹੋ ਜਿਹਾ ਕੀ ਹੁੰਦਾ ਕਿ ਅਚਾਨਕ ਗੱਲ ਵਕੜੀ ਪੈ ਜਾਂਦੀ ਹੈ ਤੇ ਮਾਹੌਲ ਜਿਹੜਾ ਉਹ ਭਾਵੁਕ ਹੋ ਜਾਂਦਾ ਆ? ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਔਰ ਦੀਪ ਸਿੱਧੂ ਦਾ ਭਰਾ ਮਨਦੀਪ ਸਿੰਘ ਸਿੱਧੂ ਕਿਉਂ ਅਚਾਨਕ ਭਾਵੁਕ ਹੋ ਜਾਂਦੇ ਨੇ, ਕਿਉਂ ਅਚਾਨਕ ਰੋਂਦੇ ਰੋਂਦੇ ਰੁਕ ਜਾਂਦੇ ਨੇ? ਇਹੋ ਜਿਹੀ ਕਿਹੜੀ ਗੱਲ ਹੋਈ ਹੈ? ਸੁੱਖਾ ਜਿੰਦਾ ਦੀ ਭੈਣ ਨੇ ਕੀ ਕੁਝ ਬੋਲਿਆ, ਆਓ ਸੁਣ ਲੈਂਦੇ।
ਮਾਂ ਵੀ ਤਗੜੀ ਰਵੇ, ਸ਼ਹੀਦਾਂ ਦੀਆਂ ਮਾਵਾਂ ਵਰਗੀ।
ਉਹਨੂੰ ਵੀ ਇੱਕ ਸਰੋਪਾ ਦਿਓ ਮੇਰੇ ਵੀਰ ਨੂੰ, ਅਕਾਲ ਚੈਨਲ ਵਾਲੇ ਨੂੰ ਵੀ, ਆਪਣੇ ਵੀਰ ਨੂੰ।
ਬੜੀ ਮਾਂ ਸਾਡੀ ਦਲੇਰ ਸੀ, ਰਿਵਾਲਵਰ ਵੀ ਜੇਲ੍ਹ ਚ ਲੈ ਗਈ ਸੀ ਉੱਥੇ ਤੱਕ। ਤੇ ਇਹ ਤੁਸੀਂ ਵੀ ਉਸੇ ਤਰ੍ਹਾਂ ਦਲੇਰ ਰਹਿਣਾ, ਦਿਲ ਨਹੀਂ ਛੱਡਣਾ। ਤੇ ਸਿਰਫ ਤੇ ਸਿਰਫ ਪਤਾ ਜ਼ਿੰਦਗੀ ਦਾ ਪਤਾ ਨਹੀਂ ਜੇ ਚਾਰ ਦਿਹਾੜੇ ਹੈਗੀ ਕਿ ਨਹੀਂ ਹੈਗੀ, ਤੇ ਇਹ ਜੇ ਲਾਉਣੀ ਆ ਤਾਂ ਉਸੇ ਲੇਖੇ ਸੱਚੀ ਸੁੱਚੀ ਲੱਗ ਜੇ, ਤੇ ਤਾਂ ਹੀ ਆਪਣੀ ਕੌਮ ਦਾ ਕੁਝ ਬਣਨਾ ਵਾ।
Subscribe to One India channel and never miss an update.